ਆਰਮੀਨੀਆ ਵਿੱਚ ਜਿਹੜੇ 12 ਨੌਜਵਾਨ ਜੇਲ੍ਹ ਵਿੱਚ ਫਸੇ ਹਨ, ਉਹਨਾਂ ਵਿੱਚੋਂ 7 ਮੁੰਡੇ ਪੰਜਾਬੀ ਹਨ, ਪਰ ਕੋਈ ਹਰਿਆਣਾ ਵਿੱਚ ਰਹਿੰਦਾ ਹੈ, ਕੋਈ ਯੂਪੀ ਵਿੱਚ ਰਹਿੰਦਾ ਤੇ ਇੱਕ ਮੁੰਡਾ ਕੋਲਕਾਤਾ ਦਾ ਰਹਿਣ ਵਾਲਾ ਹੈ। ਰਾਮਪਾਲ ਉਮਰ 35 ਸਾਲ ਆਰਮੀਨੀਆ ਗਿਆ 3.5 ਲੱਖ ਵਿੱਚ ਤੇ ਇੱਕ ਨੰਬਰ ਦੇ ਵੀਜ਼ੇ ਤੇ ਆਰਮੀਨੀਆ ਵਿੱਚ ਉਹਨਾਂ ਨੂੰ ਲਾਡੀ ਗਿੱਲ ਨਾਂ ਦਾ ਏਜੰਟ ਮਿਲਿਆ, ਜੋ ਹਰਿਆਣਾ ਦਾ ਰਹਿਣ ਵਾਲਾ ਸੀ। ਉਸਨੇ ਕਿਹਾ ਕਿ 9 ਲੱਖ ਵਿੱਚ ਇਟਲੀ ਪਹੁੰਚਾ ਦੇਵਾਂਗਾ ਤੇ ਉੱਥੇ ਇੱਕ ਮੁੰਡਾ ਕੋਲਕਾਤਾ ਦਾ ਵੀ ਸੀ, ਜਿਸ ਦਾ ਨਾਮ ਮਨੀਰ ਹੈ। 11 ਮਾਰਚ 2024 ਨੂੰ ਦੋਵਾਂ ਮੁੰਡਿਆਂ ਨੂੰ, ਰਾਮਪਾਲ ਤੇ ਮਨੀਰ ਨੂੰ ਲੈ ਕੇ ਆਰਮੀਨੀਆ ਜੋਰਜੀਆ ਸਰਹੱਦ ਤੇ ਪਹੁੰਚੇ ਤੇ ਉੱਥੇ ਪੰਜ ਮੁੰਡੇ ਹੋਰ ਇਸੇ ਏਜੰਟ ਨੇ ਲਿਆਂਦੇ ਹੋਏ ਸਨ। ਕੁੱਲ ਸੱਤ ਮੁੰਡਿਆਂ ਨੂੰ ਕਿਹਾ ਗਿਆ ਕਿ ਜੋਰਜੀਆ ਦੀ ਸਰਹੱਦ ਪਾਰ ਕਰਨੀ ਪੈਣੀ, ਜੋ ਹਰਿਆਣਾ, ਉੱਤਰ ਪ੍ਰਦੇਸ਼, ਉੱਤਰਾਖੰਡ, ਪਟਿਆਲਾ, ਖੰਨਾ, ਰਾਜਸਥਾਨ ਤੇ ਹਰਿਆਣਾ, ਇਹ ਕੁੱਲ 12 ਨੌਜਵਾਨ ਹਨ। ਉੱਥੇ ਸਰਹੱਦ ਤੋਂ 1 ਕਿਲੋਮੀਟਰ ਪਹਿਲਾਂ ਹੀ ਅਰਮੀਨੀਆ ਦੀ ਫੌਜ ਨੇ ਸੱਤ ਜਣਿਆਂ ਨੂੰ ਫੜ ਲਿਆ। ਉਦੋਂ ਤੋਂ ਹੀ ਉਹ ਜੇਲ੍ਹ ਵਿੱਚ ਬੰਦ ਹਨ। ਗੁਰਜੰਟ ਸਿੰਘ ਉਮਰ 20 ਸਾਲ ਪੂਰਨਪੁਰਾ, ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਹੈ। 19 ਦਸੰਬਰ 2023 ਨੂੰ ਅਰਮੀਨੀਆ ਨੂੰ ਗਏ ਸਨ ਤੇ ਮਲਕੀਤ ਸਿੰਘ ਨਾਂ ਦੇ ਏਜੰਟ ਸਾਢੇ ਲੱਖ ਲੈ ਕੇ ਆਰਮੀਨੀਆ ਵਿੱਚ ਚੰਗੀ ਨੌਕਰੀ ਦਿਵਾਉਣ ਦਾ ਭਰੋਸਾ ਦਿੱਤਾ ਹੈ। ਗੁਰਜੰਟ ਸਿੰਘ ਨੂੰ ਆਰਮੀਨੀਆ ਵਿੱਚ ਰਾਹੁਲ ਨਾਂ ਦਾ ਏਜੰਟ ਮਿਲਿਆ, ਜਿਸ ਨੇ ਪੁਰਤਗਾਲ 3.5 ਲੱਖ ਵਿੱਚ ਪਹੁੰਚਾਉਣਾ ਸੀ, ਪਰ 5 ਅਪ੍ਰੈਲ 2024 ਨੂੰ ਜੋਰਜੀਆ ਦੀ ਸਰਹੱਦ ਪਾਰ ਕਰਨ ਸਮੇਂ ਉਹ ਫੜੇ ਗਏ। ਗੁਰਜੰਟ ਸਿੰਘ ਦੇ ਨਾਲ ਇੱਕ ਮੁੰਡਾ ਰਾਜਸਥਾਨ ਬਜਰੰਗ ਲਾਲ ਵੀ ਫੜਿਆ ਗਿਆ। ਅਜੇ ਉਮਰ 23 ਸਾਲ, ਪਿੰਡ ਸੰਗਤਪੁਰ, ਤਹਿਸੀਲ ਸ਼ਾਹਕੋਟ, ਜ਼ਿਲ੍ਹਾ ਜਲੰਧਰ ਦਾ ਰਹਿਣ ਵਾਲਾ ਹੈ। ਆਰਮੀਨੀਆ ਜਾਣ ਲਈ 2.5 ਲੱਖ ਦਿੱਤੇ ਸਨ ਤੇ ਜੁਲਾਈ 2023 ਵਿੱਚ ਅਰਮੀਨੀਆ ਦਲ ਉਹ ਚਲਾ ਗਿਆ ਸੀ। ਉੱਥੇ ਇਟਲੀ ਜਾਣਾ ਸੀ ਤੇ ਉੱਥੇ 2024 ਜੋਰਜੀਆ ਸਰਹੱਦ ਤੇ ਉਹ ਫੜੇ ਗਏ ਸਨ।
ਨਾਮ ਬਲਜਿੰਦਰ ਸਿੰਘ ਆ ਜੀ, ਸ਼ਾਹਕੋਟ ਮੇਰਾ ਏਰੀਆ ਵਾ ਜੀ। ਤੇ ਮੇਰਾ ਭਰਾ 2023 ਤੇ ਜੁਲਾਈ ਮਹੀਨੇ ਦੀ 9 ਤਰੀਕ ਨੂੰ ਅਰਮੀਨੀਆ ਗਿਆ ਸੀਗਾ। ਹਰਦੀਪ ਸ਼ਰਮਾ ਏਜੰਟ ਦਾ ਨਾਮ ਆ, ਫਰੀਦਕੋਟ ਦਾ ਏਜੰਟ ਆ। ਅਸੀਂ ਉਹਨਾਂ ਨੂੰ 2.5 ਲੱਖ ਰੁਪਈਆ ਦਿੱਤਾ ਸੀਗਾ ਜੀ। ਤੇ ਅਸੀਂ ਸੰਤ ਬਾਬਾ ਸੀਚੇਵਾਲ ਕੋਲ ਆਏ ਸੀਗੇ, ਉਹਨਾਂ ਨੂੰ ਸਾਰੀ ਡਿਟੇਲ ਦੱਸੀ ਸੀ ਕਿ ਸਾਡੇ ਬੰਦੇ, ਮੇਰਾ ਭਰਾ ਅਜੇ ਅਰਮੀਨੀਆ ਦੇ ਵਿੱਚ ਫਸਿਆ ਹੋਇਆ ਵਾ ਤੇ ਅਸੀਂ ਉਹਦੇ ਵਾਸਤੇ ਬਾਬਾ ਜੀ ਕੋਲ ਆਏ ਕਿ ਸਾਡਾ ਮਸਲਾ ਹੱਲ ਕਰੋ ਕੋਈ ਨਾ ਕੋਈ।
ਫਸਣ ਦਾ ਕਾਰਨ ਕੀ ਹੈ ਉੱਥੇ?
ਬਾਰਡਰ ਕ੍ਰਾਸਿੰਗ ਦਾ ਚੱਕਰ ਸੀਗਾ ਜੀ।
ਕਿੱਥੇ ਬਾਰਡਰ ਕ੍ਰਾਸ ਕਰਨਾ ਚਾਹੁੰਦੇ ਸੀ?
ਇਹ ਜਾਰਜੀਆ ਦਾ ਬਾਰਡਰ ਸੀਗਾ ਜੀ। ਜਾਰਜੀਆ ਦਾ ਬਾਰਡਰ ਕ੍ਰਾਸਿੰਗ ਦੇ ਚੱਕਰ ਦੇ ਵਿੱਚ ਇਹ ਫੜ ਹੋ ਗਏ, ਬਾਰਡਰ ਤੋਂ ਕਿਲੋਮੀਟਰ ਪਿੱਛੋਂ ਫੜ ਹੋਏ।
ਜਿਹੜੀ ਵੀਡੀਓ ਵਾਇਰਲ ਹੋਈ ਹੈ ਤੁਹਾਡੇ ਪਰਿਵਾਰਕ ਮੈਂਬਰਾਂ ਦੀ?
ਹਾਂਜੀ।
ਉਹ ਕਿੱਥੇ ਬਣੀ ਹੈ ਵੀਡੀਓ?
ਵੀਡੀਓ ਜੇਲ੍ਹ 'ਚ ਹੀ ਬਣੀ, ਅੰਦਰੋਂ ਫਿਰ ਵੀਡੀਓ ਕੀਤੀ ਉਹਨਾਂ ਨੇ ਵਾਇਰਲ।
ਕਿੰਨੇ ਸਮੇਂ ਤੋਂ ਫਸੇ ਹੋਏ?
ਇਹ ਇਹਨਾਂ ਨੂੰ 3 ਮਹੀਨੇ ਹੋ ਚੱਲੇ ਸਰ।
ਕਿੰਨੇ ਜਣੇ ਕੋਲ?
ਟੋਟਲ 12 ਮੁੰਡੇ ਆ ਜੀ।
ਉੱਥੇ ਹੁਣ ਕੋਈ ਗੱਲਬਾਤ ਹੋਈ ਹੈ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਦੇ ਨਾਲ ਜਾਂ ਕਿਸੇ ਸਰਕਾਰੀ ਉੱਥੇ ਦੇ ਨੁਮਾਇੰਦੇ ਦੇ ਨਾਲ ਜਾਂ ਕੁਝ? ਕਦੋਂ ਛੁੱਟਣਗੇ, ਕੀ ਗੱਲਬਾਤ ਸਾਰੀ?
ਨਹੀਂ, ਉਧਰ ਤਾਂ ਨਹੀਂ ਕੋਈ ਨਹੀਂ ਗੱਲ ਹੋਈਗੀ। ਅਸੀਂ ਬਸ ਵਿਦੇਸ਼ ਮੰਤਰਾਲੇ ਨੂੰ ਐਪਲੀਕੇਸ਼ਨ ਦਿੱਤੀ ਸੀ ਤੇ ਉਸ ਤੋਂ ਬਾਅਦ ਫਿਰ ਅਸੀਂ ਬਾਬੇ ਕੋਲ ਆਏ ਸੀ ਤੇ ਸੰਤਾਂ ਕੋਲ ਆਏ ਸੀਗੇ।
ਜਿਸ ਏਜੰਟ ਦੇ ਵੱਲੋਂ ਭੇਜਿਆ ਗਿਆ, ਉੱਥੇ ਕੋਈ ਕਾਰਵਾਈ ਦੀ ਕੋਈ?
ਨਹੀਂ, ਉੱਤੇ ਨਹੀਂ ਕੁਛ ਨਹੀਂ ਗਾ ਜੀ।
ਕੋਈ ਕਾਰਵਾਈ ਕਰਨਾ ਚਾਹੁੰਦੇ ਹੋ ਕਾਰਵਾਈ?
ਨਹੀਂ, ਕੋਈ ਨਹੀਂ ਕੀਤੀ ਜੀ। ਹਾਂਜੀ, ਸਾਨੂੰ ਇਹ ਆ ਕਿ ਸਾਡਾ ਬੰਦੇ ਬਾਹਰ ਆ ਜਾਣ, ਬਸ ਇਹੀ ਆ ਜੀ।
ਗੱਲ ਕੀ ਹੋਈ ਸੀ ਉਹਦੇ ਨਾਲ, ਤੈਅ ਕੀ ਹੋਇਆ ਸੀ?
ਤੇ ਏਜੰਟ ਦੇ ਨਾਲ ਤਾਂ ਬਸ ਤਹਿ ਤਾਂ ਕੁਝ ਨਹੀਂ ਹੋਇਆ, ਬਸ ਇਹ ਸੀਗਾ ਵੀ ਉਹਨਾਂ ਨੇ ਬਾਹਰ ਜਾਣਾ ਸੀਗਾ, ਉਹਨੂੰ ਭੇਜ ਦਿੱਤਾ ਸੀ, ਕਹਿੰਦੇ ਬਾਹਰ ਜਾਣਾ।
ਜਾਣਾ ਕਿੱਥੇ ਸੀ?
ਅਰਮੀਨੀਆ ਗਿਆ ਜੀ।
ਜਾਣਾ ਵੀ ਅਰਮੀਨੀਆ ਸੀ?
ਹਾਂਜੀ, ਅਰਮੀਨੀਆ ਗਿਆ ਸੀਗਾ, ਅਰਮੀਨੀਆ ਦਾ ਲਾਇਆ ਸੀਗਾ ਜੀ। ਹਾਂਜੀ।
ਉਹ ਤੋਂ ਅੱਗੇ ਨਹੀਂ ਜਾਣਾ ਚਾਹੁੰਦੇ ਕਿਤੇ?
ਉਹ ਤੋਂ ਅੱਗੇ ਆਹ ਹੀ ਆ ਬਾਰਡਰ ਕ੍ਰਾਸਿੰਗ ਦਾ ਚੱਕਰ ਸੀਗਾ, ਤੋਂ ਗਾਂਹ ਕੰਮ ਦੇ ਕਹਿੰਦੇ ਸੀਗੇ ਥੋੜਾ ਜਿਹਾ ਹਾਲਾਤ ਇਦਾਂ ਦੇ ਸੀਗੇ, ਅਰਮੀਨੀਆ 'ਚ ਕੰਮ ਕੁਮ ਹੈ ਨਹੀਂ ਸੀਗਾ, ਗਾਂਹ ਨਿਕਲਣ ਦਾ ਚਾਂਸ ਕੀਤਾ ਸੀ ਇਹਨਾਂ ਨੇ। ਹਾਂਜੀ।
ਗਏ ਕਿਹੜੇ ਵੀਜ਼ੇ ਤੇ ਸੀ?
ਇਹ ਆਪਣੇ ਆਪ ਤੇ ਗਏ ਦੂਜਾ ਵਰਕ ਪਰ ਮੇਰੇ ਹਿਸਾਬ ਨਾਲ ਟੂਰਿਸਟ ਹੀ ਹੋਣਾ ਵਾ, ਵਰਕ ਪਰਮਿਟ ਤਾਂ ਨਹੀਂ ਸੀਗਾ।
ਵਰਕ ਪਰਮਿਟ ਸੀ ਜਾਂ ਟੂਰਿਸਟ ਸੀ?
ਹੁਣ ਅਖੀਰ ਮੰਗ ਕੀ ਕਰਨਾ ਚਾਹੁੰਦੇ ਹੋ?
ਮੰਗ ਇਹ ਹੈ ਸਾਡੇ ਬੰਦੇ, ਜਿਹੜਾ ਮੇਰਾ ਭਰਾ ਵਾ ਜੇ ਆ, ਉਹ ਬਾਹਰ ਆ ਜਾਵੇ ਜੀ।
ਅੱਜ ਸੰਤ ਸੀਚੇਵਾਲ ਕੋਲ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਮੇਰਾ ਨਾਮ ਰੋਸ਼ਨ ਹੈ ਜੀ ਤੇ ਸਰ ਮੇਰਾ ਭਰਾ ਰਾਮਪਾਲ, ਉਹਨਾਂ ਦੀ ਉਮਰ 35 ਸਾਲ ਹੈ ਜੀ ਤੇ ਉਹ ਨਾ ਅਰਮੀਨੀਆ ਗਿਆ ਸੀ ਜੀ 2023 ਦੇ ਵਿੱਚ ਤੇ 2024 ਦੇ ਵਿੱਚ ਉਹਨੂੰ ਉੱਥੇ ਇੱਕ ਏਜੰਟ ਮਿਲਿਆ ਜੀ, ਉਹਦਾ ਨਾਮ ਲਾਡੀ ਗਿੱਲ ਸੀਗਾ। ਉਹਨੇ ਉਹਨੂੰ ਕਿਹਾ ਵੀ ਤੈਨੂੰ ਇਟਲੀ ਦਾ ਸਟਿੱਕਰ ਵੀਜ਼ਾ ਲੈ ਕੇ ਦਵਾਂਗੇ ਤੇ ਉਹਦੇ ਨਾਲ 9 ਲੱਖ ਰੁਪਏ ਦੀ ਗੱਲ ਤੈਅ ਹੋਈ ਸੀਗੀ ਜੀ। ਪੇਮੈਂਟ ਵੀ ਉਹਨੇ ਸਾਰੀ ਲੈ ਲਈ ਤੇ ਇਹਨਾਂ ਨੂੰ ਮਤਲਬ ਇੱਕ ਗੱਡੀ ਦੇ ਵਿੱਚ ਲਿਜਾ ਕੇ ਲੋਕੇਸ਼ਨ ਭੇਜਤੀ ਵੀ ਤੁਸੀਂ ਇੱਥੇ ਆ ਜਾਓ, ਤੁਹਾਨੂੰ ਪਾਸਪੋਰਟ ਦੇ ਦਾਂਗੇ, ਪਰ ਉਹਨੇ ਪਾਸਪੋਰਟ ਵੀ ਨਹੀਂ ਦਿੱਤੇ ਹੈਗੇ ਤੇ 1 ਕਿਲੋਮੀਟਰ ਬਾਰਡਰ ਦੇ ਪਿੱਛੇ ਤਾਰਤਾ ਇਹਨਾਂ ਨੂੰ। ਉਧਰ ਦੀ ਸਰਕਾਰ ਨੇ, ਫੌਜ ਨੇ ਇਹਨਾਂ ਨੂੰ ਫੜ ਲਿਆ ਜੀ ਫਿਰ ਤੇ ਜੇਲ੍ਹ ਦੇ ਵਿੱਚ ਬੰਦ ਕਰ ਲਿਆ। ਤੇ ਹੁਣ ਅਸੀਂ ਏਜੰਟ ਦੇ ਖਿਲਾਫ ਵੀ ਕਾਰਵਾਈ ਕਰਨੀ ਸੀ, ਪਰ ਏਜੰਟ ਸਾਨੂੰ ਧਮਕੀਆਂ ਦੇਈ ਗਿਆ ਜੀ ਵਾਰ-ਵਾਰ ਫੋਨ ਕਰਕੇ ਵੀ ਜੇ ਤੁਸੀਂ ਕੁਝ ਕਰਿਆ ਤਾਂ ਤੁਹਾਡਾ ਮੁੰਡਾ ਮੈਂ ਜੇਲ੍ਹ ਦੇ ਵਿੱਚ ਮਰਵਾ ਦੂੰਗਾ, ਵੀ ਮੇਰੇ ਗੈਂਗਸਟਰਾਂ ਨਾਲ ਸੰਬੰਧ ਆ, ਮੈਂ ਤੁਹਾਡੇ ਮਤਲਬ ਪਰਿਵਾਰ ਨੂੰ ਵੀ ਹਾਨੀ ਪਹੁੰਚਾ ਸਕਦਾ ਹਾਂ। ਸਾਡੇ ਨਾਲ ਆਹ ਗੱਲ ਕਰੀ ਹੈ ਜੀ ਉਹਨੇ। ਤੇ ਮੁੜ ਕੇ ਜੀ ਫਿਰ ਅਸੀਂ ਜੇਲ੍ਹ ਦੇ ਵਿੱਚੋਂ ਵੀਡੀਓ ਵਾਇਰਲ ਕਰਵਾਈ ਜੀ, ਉਹਦੇ ਵਿੱਚ ਮੇਰਾ ਭਰਾ ਵੀ ਨਾਲ ਆ ਜੀ। ਤੇ ਵੀਡੀਓ ਫਿਰ ਸੰਤ ਬਾਬੇ ਕੋਲ ਪਹੁੰਚੀ ਤੇ ਇਹਨਾਂ ਨੇ, ਬਾਬਾ ਜੀ ਨੇ ਉਹ ਵੀਡੀਓ ਮਤਲਬ ਦੇਖੀ ਤੇ ਕਾਰਵਾਈ ਕੀਤੀ ਤੇ ਹੁਣ ਸਾਨੂੰ ਬੁਲਾਇਆ ਜੀ ਇੱਥੇ ਤੇ ਅਸੀਂ ਆਏ ਸੀ ਜੀ। ਬਾਕੀ ਬਾਬਾ ਜੀ ਨਾਲ ਗੱਲ ਹੋ ਚੁੱਕੀ ਹੈ ਜੀ। ਬਾਬਾ ਜੀ ਨੇ ਸਾਨੂੰ ਕਿਹਾ ਵੀ ਹੁਣ ਅਸੀਂ ਬੰਦੇ ਛੁਡਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਤੇ ਅਸੀਂ ਐਮਬੈਸੀ ਨੂੰ ਵੀ ਮਤਲਬ ਪਾਇਆ ਹੋਇਆ ਜੀ ਐਪਲੀਕੇਸ਼ਨ।
ਕਿੰਨੇ ਚਿਰ ਤੋਂ ਉੱਥੇ ਬੰਦ ਨੇ?
ਸਰ, ਉਹਨਾਂ ਨੂੰ 3 ਮਹੀਨੇ ਹੋ ਗਏ, ਚੌਥਾ ਮਹੀਨਾ ਚੱਲ ਰਿਹਾ ਹੈ।
ਇਹ ਸਾਰੇ ਇਕੱਠੇ ਹੀ ਫੜ ਹੋਏ 12 ਜਣੇ?
ਸਰ, ਇਹ 12 ਥੋੜੇ ਥੋੜੇ ਗੈਪ ਦੇ ਨਾਲ ਫੜ ਹੋਏ ਆ ਤੇ ਮੇਰੇ ਭਰਾ ਦੇ ਨਾਲ 7 ਮੁੰਡੇ ਆ ਜੀ ਟੋਟਲ। ਇਹ 7 ਮੁੰਡਿਆਂ ਨੂੰ ਇੱਕੋ ਏਜੰਟ ਲਾਡੀ ਗਿੱਲ ਤੇ ਇੱਕ ਇਹਨਾਂ ਦੇ ਨਾਲ ਕੋਈ ਹੋਰ ਏਜੰਟ ਆ ਅਲੀ, ਉਹਨੇ ਫਸਾਇਆ ਜੀ 7 ਮੁੰਡਿਆਂ ਨੂੰ।
ਏਜੰਟ ਤੇ ਕਾਰਵਾਈ ਨਹੀਂ ਕੀਤੀ?
ਏਜੰਟ ਤੇ ਕਾਰਵਾਈ ਸਰ ਹੁਣ ਅਸੀਂ ਲਿਖੀ ਹੋਈ ਆ, ਮਤਲਬ ਰਿਪੋਰਟ ਦੇਣੀ ਆ। ਕਾਰਵਾਈ ਇਸ ਲਈ ਨਹੀਂ ਕਰੀ ਕਿਉਂਕਿ ਸਾਨੂੰ ਬਾਰ-ਬਾਰ ਧਮਕੀਆਂ ਦੇਈ ਜਾਂਦਾ ਸੀਗਾ ਜੀ ਵੀ ਤੁਹਾਡੇ ਮਤਲਬ ਫੈਮਿਲੀ ਨੂੰ ਮੈਂ ਚੁਕਾ ਦੂੰਗਾ, ਤੁਹਾਡੇ ਭਰਾ ਨੂੰ ਜੇਲ੍ਹ ਦੇ ਵਿੱਚ ਮਰਵਾ ਦੂੰਗਾ। ਤੇ ਪਲੱਸ ਸਾਡੇ ਦੋਨਾਂ ਦੇ ਨਾ ਇੱਕ ਮੁੰਡਾ ਹੋਰ ਆ ਜੀ, ਮਨੀਰ ਆ ਉਹਦਾ ਨਾਮ, ਤੇ ਮੇਰੇ ਭਰਾ ਦਾ ਨਾਮ ਰਾਮਪਾਲ ਆ। ਉਹਨਾਂ ਦੇ ਪਾਸਪੋਰਟ ਏਜੰਟ ਦੇ ਕੋਲੇ ਆ। ਉਹ ਕਹਿੰਦਾ ਮੈਂ ਤੁਹਾਨੂੰ ਪਾਸਪੋਰਟ ਵੀ ਨਹੀਂ ਦੇਣੇ ਹੈਗੇ, ਤੁਸੀਂ ਜੋ ਮਰਜ਼ੀ ਕਰ ਲਓ, ਤੇ ਪਾਸਪੋਰਟ ਵੀ ਪਾੜਨ ਦੀ ਧਮਕੀ ਦਿੰਦਾ ਹੈ ਸਾਨੂੰ।
ਹੁਣ ਅਖੀਰ ਮੰਗ ਕੀ ਕਰਨਾ ਚਾਹੁੰਦੇ ਹੋ?
ਮੰਗ ਸਾਡੀ ਬਾਬਾ ਜੀ ਅੱਗੇ ਇਹੀ ਹੈ, ਸਾਡੇ ਬਸ ਮੁੰਡਿਆਂ ਨੂੰ ਜਲਦੀ ਜਲਦੀ ਰਿਹਾ ਕਰਾ ਦਿਓ ਜੀ ਤੇ ਏਜੰਟ ਦੇ ਖਿਲਾਫ ਕਾਰਵਾਈ ਕਰਨ ਵਿੱਚ ਸਾਡੀ ਮਦਦ ਕੀਤੀ ਜਾਵੇ।
ਜਿਹੜੇ 12 ਨੌਜਵਾਨ ਨੇ, ਕਿਹੜੇ ਕਿਹੜੇ ਇਲਾਕੇ ਦੇ ਨੇ?
ਇਹ ਅਲੱਗ-ਅਲੱਗ ਦੇ ਆ ਜੀ। ਮੇਰਾ ਭਰਾ ਤਾਂ ਜੀ ਆਪਣੇ ਪੰਜਾਬ ਤੋਂ ਆ ਜੀ ਤੇ ਸਮਰਾਲਾ ਮਾਛੀਵਾੜਾ ਸ਼ਹਿਰ ਆ ਜੀ, ਤੇ ਬਾਕੀ ਕੋਈ ਇੱਕ ਕਲਕੱਤੇ ਦਾ ਮੁੰਡਾ ਵੀ ਹੈਗਾ ਜੀ ਤੇ ਪਟਿਆਲੇ ਦਾ ਵੀ ਹੈਗਾ ਆ, ਉੱਤਰਾਖੰਡ ਦੇ ਵੀ ਹੈਗੇ ਆ ਜੀ। ਕਈ ਕਈ ਪਾਸੇ ਦੇ ਆ ਜੀ ਮੁੰਡੇ ਸਾਰੇ। ਰਾਜਸਥਾਨ ਦਾ ਵੀ ਇੱਕ ਮੁੰਡਾ ਹੈਗਾ ਜੀ ਵਿੱਚ।
ਉਹ ਖਾਣ ਪੀਣ ਦੇ ਉਹਨਾਂ ਨੇ ਕਿਹਾ ਹੈਗਾ ਵੀ ਖਾਣ ਪੀਣਾ ਸਹੀ ਨਹੀਂ ਉੱਥੇ ਮਿਲ ਰਿਹਾ।
ਹਾਂਜੀ ਸਰ, ਖਾਣ ਪੀਣ ਨੂੰ ਉਹਨਾਂ ਨੂੰ ਥੋੜੇ ਦਿਨ ਤਾਂ, 4-5 ਦਿਨ ਤਾਂ ਪਹਿਲਾਂ ਭੁੱਖੇ ਰੱਖਿਆ ਗਿਆ ਬਿਲਕੁਲ। ਉਹਨਾਂ ਦਾ ਫੋਨ ਇਹ ਦੱਸਿਆ ਉਹਨਾਂ ਨੇ, ਤੇ ਬਾਅਦ ਵਿੱਚ ਉਹਨਾਂ ਨੂੰ ਦੱਸਿਆ ਕਿ ਇਹਨਾਂ ਨੂੰ ਖਾਣ ਵਾਸਤੇ ਗਾਂ ਤੇ ਮੱਝ ਦਾ ਮਾਸ ਦਿੱਤਾ ਜਾਂਦਾ ਸੀ, ਜੋ ਕਿ ਇਹ ਬੰਦੇ ਤਕਰੀਬਨ ਇਹਨਾਂ ਦੇ ਵਿੱਚੋਂ ਸੱਤਾਂ ਦੇ ਵਿੱਚੋਂ ਜਿਹੜੇ ਸੱਤ ਫੜ ਹੋਏ ਜੀ, ਚਾਰ ਪੰਜ ਤਾਂ ਬਿਲਕੁਲ ਵੈਜੀਟੇਰੀਅਨ ਹੈ, ਮੇਰਾ ਬ੍ਰਦਰ ਵੀ ਵੈਜੀਟੇਰੀਅਨ ਹੈ ਬਿਲਕੁਲ। ਤੇ ਉਹਨਾਂ ਨੂੰ ਇਹ ਚੀਜ਼ ਦਿੱਤੀ ਜਾਂਦੀ ਸੀ, ਉਹਨਾਂ ਨੇ ਸਾਫ਼ ਮਨਾ ਕਰਤਾ ਖਾਣ ਤੋਂ, ਪਰ ਹੋਰ ਕੁਝ ਨਹੀਂ ਦਿੱਤਾ ਜਾਂਦਾ ਸੀ, ਇੱਕ ਬ੍ਰੈਡ ਦਿੱਤਾ ਜਾਂਦਾ ਬਸ ਉਹਨਾਂ ਨੂੰ।
ਉਹ ਕੁੱਟਮਾਰ ਤਾਂ ਨਹੀਂ ਕੀਤੀ?
ਕੁੱਟਮਾਰ ਸਰ ਸਟਾਰਟਿੰਗ ਦੇ ਵਿੱਚ ਥੋੜਾ ਜਿਹਾ ਮੈਨੂੰ ਲੱਗਦਾ ਉਹਨਾਂ ਦੇ ਨਾਲ ਹੋਇਆ, ਕਿਉਂਕਿ ਉਹਨਾਂ ਦੀ ਇੱਕ ਫੋਟੋ ਆਈ ਸੀਗੀ ਉਹਦੇ ਵਿੱਚੋਂ, ਤੇ ਉਹਦੇ ਵਿੱਚ ਥੋੜੀਆਂ ਜਿਹੀਆਂ ਅੱਖਾਂ ਦੇ ਕੋਈ ਪ੍ਰਭਾਵ ਜਿਹਾ ਲੱਗਿਆ ਮੈਨੂੰ। ਪਰ ਬਾਅਦ ਵਿੱਚ ਭਰਾ ਨੇ ਫੋਨ ਕਰਕੇ ਦੱਸਿਆ ਵੀ ਚਲੋ ਐਸੀ ਵੈਸੀ ਕੋਈ ਗੱਲ ਨਹੀਂ ਹੈਗੀ ਵੀ ਕੁੱਟਮਾਰ ਨਹੀਂ।
ਉਸ ਤੋਂ ਬਾਅਦ ਅਸਾਂ ਸੀਚੇਵਾਲ ਨਾਲ ਜਦੋਂ ਰਾਬਤਾ ਕਾਇਮ ਕੀਤਾ, ਕੁਝ ਖਾਣਾ ਪੀਣਾ ਉਹਨਾਂ ਠੀਕ ਹੋਇਆ ਉੱਥੇ?
ਹਾਂਜੀ ਸਰ, ਹਲੇ ਫੋਨ ਨਹੀਂ ਆਇਆ ਜੀ ਅੰਦਰੋਂ ਜੇਲ੍ਹ ਦੇ ਵਿੱਚੋਂ ਸਾਨੂੰ, ਤੇ ਪਰ ਜਿੱਦਾਂ ਹੀ ਫੋਨ ਆਊਗਾ ਫਿਰ ਸਾਨੂੰ ਪਤਾ ਲੱਗ ਜਾਣਾ ਵੀ ਖਾਣਾ ਪੀਣਾ ਸਹੀ ਹੋ ਗਿਆ ਕਿ ਨਹੀਂ। ਬਾਕੀ ਸਾਨੂੰ ਲੱਗਦਾ ਜੀ ਹੋ ਜਾਊਗਾ ਸਹੀ ਸਾਰਾ ਕੁਝ। ਹਾਂਜੀ।
ਵੱਲੋਂ ਤੁਹਾਡੇ ਵੱਲੋਂ ਇੱਕ ਜਾਣਕਾਰੀ ਸਾਂਝੀ ਕੀਤੀ ਗਈ ਸੀ, ਤੁਹਾਡੇ ਵੱਲੋਂ ਕਿਹਾ ਗਿਆ ਸੀ ਕਿ 2050 ਤੱਕ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਉਹ ਪਾਣੀ ਪੂਰਾ ਤਰ੍ਹਾਂ ਜਿਹੜਾ ਮੁੱਕ ਜਾਏਗਾ ਪੰਜਾਬ ਦੇ ਵਿੱਚ। ਕਿਹੜੇ ਤੱਥਾਂ ਦੇ ਆਧਾਰ ਤੇ ਤੁਹਾਡੇ ਵੱਲੋਂ ਇਹ ਗੱਲ ਕੀਤੀ ਗਈ ਸੀ?
ਇੱਕ ਰਿਪੋਰਟ ਆਈ ਸੀ ਵਰਲਡ ਨੇਚਰ ਫੰਡ ਵੱਲੋਂ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ 50 ਤੱਕਰ ਕੁਝ ਸ਼ਹਿਰਾਂ ਦਾ, ਜਿਸ ਤਰ੍ਹਾਂ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਚੰਡੀਗੜ੍ਹ ਤੇ ਪੂਰੇ ਭਾਰਤ ਦੇ 30 ਸ਼ਹਿਰਾਂ 'ਚੋਂ ਪਾਣੀ ਦੀ ਇਹ ਸਮੱਸਿਆ ਜਿਹੜੀ ਹੈਗੀ ਆ ਆ ਜਾਊਗੀ। ਜਦੋਂ ਕਿ ਇਹ ਤੋਂ ਪਹਿਲਾਂ ਹੀ ਰਿਪੋਰਟ ਆ ਚੁੱਕੀਆਂ, ਜਿਹੜੇ ਹੈ ਜਲ ਜਿਹੜਾ ਮਹਿਕਮਾ ਹੈ ਸੈਂਟਰ ਦਾ, 2017 ਦੇ ਵਿੱਚ ਉਹਨਾਂ ਨੇ ਰਿਪੋਰਟ ਦਿੱਤੀ ਸੀ ਕਿ 39 ਤੱਕ 1000 ਫੁੱਟ ਤੇ ਪਾਣੀ ਚੱਲ ਜੂਗਾ। ਸੋ ਇਸੇ ਤਰ੍ਹਾਂ ਹੀ ਕਈ ਜਿਹੜੀਆਂ ਹੈਗੀਆਂ ਇਹ ਰਿਪੋਰਟਾਂ ਆ ਚੁੱਕੀਆਂ। ਜਿਹੜੀ ਗਲੋਬਲ ਵਾਰਮਿੰਗ ਦੀ ਗੱਲ ਕਰਦੇ ਆ, ਇਹਦੇ ਵਿੱਚ ਵੀ ਇਹੀ ਹੈ ਕਿ ਜਲੰਧਰ ਜਿਹੜਾ ਹੈ ਕ੍ਰਿਟੀਕਲ ਏਰੀਏ ਦੇ ਵਿੱਚ ਆ ਚੁੱਕਾ, ਜਿਹਦੇ ਵਿੱਚ ਪੰਜਾਬ ਦੇ 9 ਜ਼ਿਲ੍ਹਿਆਂ ਦੇ ਵਿੱਚ, ਹਰਿਆਣੇ ਦੇ 11 ਤੇ ਹਿਮਾਚਲ ਦੇ 8 ਜ਼ਿਲ੍ਹਿਆਂ ਦੇ ਵਿੱਚ 23 ਦੇ ਵਿੱਚ ਗਲੋਬਲ ਵਾਰਮਿੰਗ ਨੇ ਐਂਟਰੀ ਕਰ ਦਿੱਤੀ ਹੈ। ਸੋ ਇਸ ਵਾਸਤੇ ਇਹ ਤਾਂ ਹੀ ਜਿਹੜੀ ਹੈਗੀ ਆ ਇਹ ਗਲੋਬਲ ਵਾਰਮਿੰਗ ਦਾ ਜਿਹੜਾ ਅਸਰ ਆ, ਉਹਦੇ ਵਿੱਚ ਜੇਕਰ ਅਸੀਂ ਸਾਰੇ ਜਾਗਰੂਕ ਹੋਵਾਂਗੇ, ਸਰਕਾਰਾਂ ਅੱਗੇ ਆਉਣ ਤੇ ਲੋਕ ਇਹ ਚੀਜ਼ ਨੂੰ ਸਮਝਣ ਕਿ ਜੇ ਹਵਾ, ਪਾਣੀ, ਧਰਤੀ ਨਾ ਸੰਭਾਲੀ ਤਾਂ ਸਾਡਾ ਭਵਿੱਖ ਜਿਹੜਾ ਖਤਰੇ 'ਚ ਆ। ਸੋ ਇਸ ਵਾਸਤੇ ਸਾਨੂੰ ਹੁਣ ਗਰਮੀ ਦੇਖ ਲਓ ਕਿੰਨੀ ਪੈ ਰਹੀ ਹੈ, 57 ਤੋਂ ਉੱਪਰ ਟੈਂਪਰੇਚਰ ਜਾ ਚੁੱਕਾ ਪੰਜਾਬ ਦੇ ਵਿੱਚ। ਜਿਹੜੇ ਆਉਣ ਵਾਲੇ ਸਮੇਂ ਦੇ ਬਾਰਿਸ਼ਾਂ ਦੇ ਦਿਨ ਆ ਰਹੇ ਆ, ਸੋ ਇਸ ਵਾਸਤੇ ਬਾਰਿਸ਼ਾਂ ਕਿੰਨੀਆਂ ਹੋਣਗੀਆਂ, ਸੋ ਇਹਦੇ ਵੀ ਇੱਕ ਬੜੀ ਵੱਡਾ ਡਰ ਆ ਕਿ ਜਦੋਂ ਇਸ ਤਰ੍ਹਾਂ ਗਲੋਬਲ ਵਾਰਮਿੰਗ ਦਾ ਅਸਰ ਹੁੰਦਾ, ਉਹਨਾਂ ਦੇ ਵਿਗਿਆਨੀਆਂ ਦੇ ਕਹੇ ਅਨੁਸਾਰ ਕਿ ਬਾਰਿਸ਼ਾਂ ਵੱਧ ਤੋਂ ਵੱਧ ਵੀ ਪੈ ਸਕਦੀਆਂ ਜਾਂ ਸੋਕਾ ਰਹਿ ਸਕਦਾ। ਸੋ ਇਹਦਾ ਅਸਰ ਦੋਨਾਂ ਦਾ ਹੀ ਕਿਸਾਨ ਤੇ ਪੈ ਜਾਂਦਾ। ਬਾਰਿਸ਼ ਜ਼ਿਆਦਾ ਪੈ ਜਾਏ ਤਾਂ ਵੀ ਕਿਸਾਨ ਮਰਦਾ, ਤੇ ਜੇ ਕਿਸਾਨ ਮਰਦਾ ਤੇ ਨਾਲ ਉਹਦੇ ਨਾਲ ਮਜ਼ਦੂਰ ਜਿਹੜਾ ਹੈਗਾ ਉਹ ਵੀ, ਉਹਦੇ ਉੱਤੇ ਵੀ ਅਸਰ ਪੈਂਦਾ। ਇਸੇ ਤਰ੍ਹਾਂ ਹੀ ਜੇ ਸੋਕਾ ਪੈ ਗਿਆ ਤੇ ਤਾਂ ਵੀ ਕਿਸਾਨ ਦੇ ਉੱਤੇ ਅਸਰ ਆ, ਤੇ ਉਹਦੇ ਨਾਲ ਵੀ ਸਾਰੇ ਸਮਾਜ ਦੇ ਉੱਤੇ ਅਸਰ ਪੈਂਦਾ, ਗਰੀਬ ਦੇ ਉੱਤੇ, ਕਿਸਾਨ ਦੇ ਉੱਤੇ, ਮਜ਼ਦੂਰ ਦੇ ਉੱਤੇ ਅਸਰ ਪੈਂਦਾ। ਸੋ ਇਹਦਾ ਬਹੁਤ ਵੱਡੀ ਚੁਣੌਤੀ ਹੈ ਜਿਹਦੇ ਵਾਸਤੇ ਸੈਂਟਰ ਸਰਕਾਰ ਨੂੰ ਢੁਕਵੇਂ ਫੈਸਲੇ ਲੈਣੇ ਚਾਹੀਦੇ ਆ ਤਾਂ ਕਿ ਜਿਹੜਾ ਪੰਜਾਬ ਭਾਰਤ ਆ ਖੇਤੀ ਪ੍ਰਧਾਨ ਮੁਲਕ ਆ, ਪੰਜਾਬ ਦੇ ਵਿੱਚ ਵੀ 70% ਲੋਕ ਖੇਤੀ ਕਰਦੇ ਆ ਤੇ ਅਸੀਂ ਜੇ ਖੇਤੀ ਨੂੰ ਬਚਾਉਣਾ ਬਚੂਗੀ ਤੇ ਤਾਂ ਹੀ ਜਿਹੜਾ ਹੈ ਸਾਡਾ ਕਿਸਾਨ ਬਚੂਗਾ, ਮਜ਼ਦੂਰ ਬਚੂਗਾ। ਇਹਦੇ ਵਾਸਤੇ ਬਹੁਤ ਵੱਡੇ ਫੈਸਲੇ ਲੈਣ ਦੀ ਲੋੜ ਆ।
India Crime News, जुल्म के खिलाफ जंग। आप देख रहे हैं India Crime News.